ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇ ਦੇ ਪਏ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀ ਜਗਜੀਤ ਸਿੰਘ, ਜੋ ਕਿ ਪਿੰਡ ਚੌਂਟ ਦਾ ਰਹਿਣ ਵਾਲਾ ਹੈ, ਉਸ ਉੱਪਰ ਕੁਝ ਇਲਜ਼ਾਮ ਲੱਗੇ ਸਨ, ਜਿਸ ਕਰਕੇ ਉਸਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਉਸਨੇ ਪਿੰਡ ਚੌਂਠ ਆਪਣੇ ਨਿਵਾਸ ਸਥਾਨ ਵਿਖੇ ਜੀ ਸਿੱਖ ਜਥੇਬੰਦੀਆਂ ਨੂੰ ਸੱਦਿਆ। ਆਖਿਰ ਕਿਉਂ ਸੱਦਿਆ ਸਿੱਖ ਜਥੇਬੰਦੀਆਂ ਨੂੰ ਅਤੇ ਕਿਉਂ ਲਿਆ ਮਰਨ ਦਾ ਫੈਸਲਾ, ਦੇਖੋ ਪੂਰੀ ਰਿਪੋਰਟ।
ਹਾਂਜੀ, ਜਗਜੀਤ ਸਿੰਘ, ਜਿਹੜਾ ਪਿਛਲੇ ਦਿਨ ਇੱਕ ਮਸਲਾ ਧਿਆਨ ਚ ਆਇਆ ਸੀਗਾ ਵੀ ਤੁਸੀਂ ਇੱਕ ਜ਼ਹਿਰ ਖਾਣ ਦੀ ਕੋਸ਼ਿਸ਼ ਕੀਤੀ ਸੀਗੀ, ਉਹਦਾ ਕੀ ਵਿਸ਼ਾ ਸੀਗਾ ਜੀ?
ਉਹ ਵਿਸ਼ਾ ਇਹ ਸੀ ਵੀ ਮੈਂ ਇਹਨਾਂ ਨੂੰ ਬੰਦਿਆਂ ਨੂੰ ਹੱਥ ਜੋੜੇ ਜਾ ਕੇ, ਮੈਂ ਕਿਹਾ ਯਾਰ ਤੁਸੀਂ ਸਾਡੇ ਤੇ ਜਨਾਨੀਆਂ ਦੀ ਐਲੀਗੇਸ਼ਨ ਲਾਉਣਾ ਚਾਹੁੰਦੇ ਜੇ, ਅਸੀਂ ਗੁਰਸਿੱਖ ਪਰਿਵਾਰ ਹਾਂ, ਜੇ ਕੋਈ ਗੱਲਬਾਤ ਆ ਤੁਸੀਂ ਨਗਰ ਪੰਚਾਇਤ ਬੈਠੀ, ਤੁਸੀਂ ਬਹਿ ਕੇ ਸਾਡੇ ਨਾਲ ਗੱਲ ਕਰ ਲਓ, ਹਨਾ, ਜੋ ਵੀ ਆਪਾਂ ਕਰ ਨਗਰ 'ਚ ਕਰ ਸਕਦੇ ਹਾਂ, ਵੀ ਤੁਸੀਂ ਸਾਨੂੰ ਇਹੋ ਜਿਹਾ ਕਿਉਂ ਕਰਦੇ ਪਏ ਸਾਡੇ ਤੇ ਇਲਜ਼ਾਮ ਲਾਉਣੇ ਵੀ ਅਸੀਂ ਯਾਰ ਇਦਾਂ ਤੁਸੀਂ ਜੇ ਅਸੀਂ ਗੁਰੂ ਦੇ ਸਿੱਖ ਹਾਂ, ਸਾਡੇ ਤੇ ਐਡਾ ਇਲਜ਼ਾਮ ਲੱਗਣਾ ਅਸੀਂ ਮਰ ਜਾਈਏ ਚੰਗਾ ਹੈ। ਇਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਨੂੰ ਹੁਣੇ ਘੜੀ ਨੂੰ ਮਰਨਾ ਹੁਣੇ ਮਰ ਜਾ, ਸਾਡੇ ਕੋਈ ਫਰਕ ਨਹੀਂ ਪੈਂਦਾ। ਮੇਰੇ ਉਹ ਦਿਮਾਗ ਤੇ ਬਹਿ ਗਈ, ਮੈਂ ਉਸੇ ਚੱਕਰ 'ਚ ਮੈਂ ਘਰ ਤੋਂ ਸਮਾਣੇ ਚਲਾ ਗਿਆ ਜੀ। ਪ੍ਰਸ਼ਾਸਨ ਕੋ ਉੱਥੇ ਮੈਨੂੰ ਕੋਈ ਮਿਲਿਆ ਨਹੀਂ, ਮੈਂ ਉੱਥੋਂ ਬਾਹਰ ਨਿਕਲਿਆ ਜੀ। ਮੈਂ ਫਿਰ ਮੈਂ ਕਿਹਾ ਵੀ ਮਰ ਜਾਣਾ ਚੰਗਾ, ਜੇ ਜਨਾਨੀਆਂ ਦਾ ਕੇਸ ਪੈ ਗਿਆ ਉੱਥੇ ਮੁੜ ਕੇ ਵੇਖੋ ਜੀ ਕੋਈ ਨਹੀਂ ਸੁਣਦਾ ਸੱਚੇ ਦੀ। ਉੱਥੇ ਜਦੋਂ ਇੱਕ ਵਾਰੀ ਕੋਲ ਜਨਾਨੀ ਜਾਂ ਕਿ ਬੀਬੀ ਪੇਸ਼ ਹੋ ਗਈ ਤੇ ਉਹਨਾਂ ਨੇ ਮੁੜ ਕੇ ਸਾਰਾ ਕੁਝ ਇਹੀ ਚੱਲਦਾ। ਆਪਾਂ ਅੱਗੇ ਅੱਗੇ ਬਹੁਤ ਸਾਰੇ ਬੰਦੇ ਨੇ ਜਿਹੜੇ ਵਿਚਾਰੇ ਨਜਾਇਜ਼ ਸਜ਼ਾਵਾਂ ਭੁਗਤਣ ਡਏ ਨੇ, ਤੇ ਇਸੇ ਕਰਕੇ ਮੈਂ ਕਿਹਾ ਵੀ ਆਪਾਂ ਆਪਣੀ ਜੀਵਨ ਲੀਲਾ ਸਮਾਪਤ ਕਰ, ਮੈਂ ਸਲਫਾਸ ਦੀ ਗੋਲੀ ਜਿਹੜੀ ਸੀ ਉਹ ਨਿਕਲ।
ਤੁਹਾਨੂੰ ਇੰਨਾ ਵੱਡਾ ਕਦਮ ਚੱਕਣ ਦੀ ਕੀ ਮਜਬੂਰੀ ਆ ਗਈ ਸੀ ਜੀ?
ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਬੀਬੀਆਂ ਨਾਲ ਆਪਣੇ ਮੈਂ ਜਿਹੜੀਆਂ ਇਹਨਾਂ ਦੀਆਂ ਬੀਬੀਆਂ ਨੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ, ਮੈਂ ਕਦੇ ਉਹਨਾਂ ਨੂੰ ਬੇਟੀ ਜਾਂ ਧੀ ਤੋਂ ਬਿਨਾਂ ਨਹੀਂ ਬੋਲਿਆ, ਮੈਂ ਭੈਣ ਤੋਂ ਬਿਨਾਂ ਨਹੀਂ ਬੋਲਿਆ। ਅੱਜ ਇੱਕ ਧੀ ਉੱਠ ਕੇ ਜਾਂ ਬੇਟੀ ਉੱਠ ਕੇ ਆਪਣੇ ਪਿਤਾ ਦੇ ਸਮਾਨ ਦੇ ਉੱਤੇ ਇਲਜ਼ਾਮ ਲਾ ਦੇ ਕਿ ਮੇਰੇ ਤੇ ਇਹਨੇ ਕੱਪੜੇ ਪਾੜੇ ਜਾਂ ਕੋਈ ਕੁਝ ਕੀਤਾ, ਫਿਰ ਦੱਸੋ ਉਸ ਪਿਤਾ ਵਾਸਤੇ, ਉਹ ਭਰਾ ਵਾਸਤੇ ਮਰਨ ਤੋਂ ਇਲਾਵਾ ਹੋਰ ਕੀ ਰਸਤਾ ਹੈ, ਕੀ ਕਰ ਸਕਦੇ ਹਾਂ?
ਤੁਸੀਂ ਇੰਨਾ ਸਿੱਖੀ ਨੂੰ ਮੰਨਣ ਵਾਲੇ ਵਿਅਕਤੀ ਹੋ, ਤੁਸੀਂ ਇਹਦੀ ਦਰਖਾਸਤ ਕੀ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਗ- ਜਥੇਬੰਦੀਆਂ ਕੋਲ ਕੀਤੀ ਤੁਸੀਂ, ਤੇ ਉਹਨਾਂ ਨੇ ਕੀ ਆਖਿਆ ਉਹਨਾਂ ਨੇ ਤੁਹਾਨੂੰ?
ਹਾਂ, ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਵਿੱਚ ਦਿੱਤੀ ਸੀ ਅਸੀਂ, ਪਿਛਲੀ ਦੋ ਤਰੀਕ ਨੂੰ ਸਮਾਣੇ ਸਦਰ ਥਾਣੇ ਵਿੱਚ ਵੀ ਦਿੱਤੀ ਸੀ। ਉਹ ਸਾਨੂੰ ਵਾਰ-ਵਾਰ ਬੁਲਾਉਂਦੇ ਰਹੇ, ਪਰ ਇਹ ਪਰਿਵਾਰ ਨਹੀਂ ਗਿਆ ਕਿਉਂਕਿ ਉਹ ਜਿਹੜਾ ਬੰਦਾ ਉਹਦੇ ਬੱਚੇ ਪੁਲਿਸ 'ਚ ਨੇ, ਸਾਨੂੰ ਬੁਲਾ ਲੈਂਦੇ ਸੀ, ਅਸੀਂ ਜਾ ਕੇ ਬੈਠੇ ਰਹਿਣਾ। ਜਦੋਂ ਚਾਰ ਵੱਜ ਜਾਣੇ ਤੇ ਉਹਨਾਂ ਨੇ ਕਹਿ ਦੇਣਾ ਸਾਨੂੰ ਕੰਮ ਪੈ ਗਿਆ, ਅਸੀਂ ਅੱਜ ਨਹੀਂ ਆ ਸਕਦੇ, ਕੱਲ੍ਹ ਆਵਾਂਗੇ। ਫਿਰ ਕੁਝ ਸਮਾਣੇ ਆਪਣੇ ਜੋ ਬੱਚਿਆਂ ਵਾਲੀ ਬਹੁਤ ਵੱਡੀ ਘਟਨਾ ਵਾਪਰ ਗਈ ਪਰਿਵਾਰਾਂ ਦੇ ਨਾਲ, ਫਿਰ ਉਹ ਵਾਪਰਨ ਕਰਕੇ ਅਸੀਂ ਦੋ ਚਾਰ ਦਿਨ ਅਸੀਂ ਫਿਰ ਪ੍ਰਸ਼ਾਸਨ ਨੂੰ ਵੀ ਨਹੀਂ ਕਿਹਾ, ਨਾ ਅਸੀਂ ਫਿਰ ਗਏ। ਤੇ ਅਸੀਂ ਫਿਰ ਫੋਨ ਕੀਤਾ ਤੇ ਇਹ ਕਹਿਣ ਲੱਗੇ ਵੀ ਅਸੀਂ ਉਸ ਕਰਕੇ ਥੋੜ੍ਹਾ ਪਿੱਛੇ ਹਟ ਗਏ। ਤੇ ਉਸ ਤੋਂ ਬਾਅਦ ਫਿਰ ਅਸੀਂ ਗਏ, ਇਹਨਾਂ ਨੇ ਉਹਨਾਂ ਨੂੰ ਬੁਲਾਇਆ ਤੇ ਬੁਲਾ ਕੇ ਉਹਨਾਂ ਨੇ ਫਿਰ ਉਲਟਾ ਐਸਐਚਓ ਦੇ ਸਾਹਮਣੇ ਕਹਿ ਤਾ ਵੀ ਅਸੀਂ ਕਰਾਵਾਂਗੇ ਜੋ ਕੁਝ ਹੈ। ਬੰਦਿਆਂ ਨੇ ਅੱਗੇ ਬਿਆਨ ਵੀ ਦਿੱਤੇ ਨੇ, ਜਿਹੜੇ ਬੰਦੇ ਪਿੰਡ ਦੇ ਗਏ ਸੀ ਨਾਲ, ਉਹਨਾਂ ਸਾਹਮਣੇ ਕਹਿੰਦਾ ਵੀ ਮੈਂ ਤੇ ਕਰਾਵਾਂਗਾ, ਤੇ ਮੈਂ ਪਹਿਲਾਂ ਵੀ ਜਗਜੀਤ ਸਿੰਘ ਨੂੰ ਟੌਰਚਰ ਕਰਵਾਇਆ, ਸਭ ਕੁਝ ਕਰਾਇਆ, ਮੇਰੇ ਜਵਾਈ ਨੇ, ਮੇਰੇ ਬੇਟੇ ਨੇ, ਮੇਰੀ ਬੇਟੀ ਨੇ ਸਭ ਕੁਝ ਕਰਵਾਇਆ। ਉਹਨੇ ਐਸਐਚਓ ਦੇ ਸਾਹਮਣੇ ਮੈਂ ਇਸ ਗੱਲ ਨੂੰ ਕਬੂਲ ਕੀਤਾ। ਤੇ ਮੈਂ ਦੁਬਾਰਾ ਫਿਰ ਜਦੋਂ ਹਫ਼ਤੇ ਬਾਅਦ ਗਿਆ ਤੇ ਮੈਂ ਜਦੋਂ ਮੈਨੂੰ ਵੇਖਿਆ, ਮੈਂ ਕਿਹਾ ਵੀ ਤੇ ਇਹ ਮੈਨੂੰ ਐਵੇਂ ਲੱਗਾ ਵੀ ਜਿਵੇਂ ਪੁਲਿਸ ਹੈ ਉਹ ਜਾਣ ਬੁੱਝ ਕੇ ਮੇਰੀ ਸਾਡੀ ਗੱਲ ਨੂੰ ਮੈਂ ਕਿ ਨਹੀਂ ਸੁਣਨਾ ਚਾਹੁੰਦੀ। ਤੇ ਮੈਂ ਕਿਹਾ ਵੀ ਜੇ ਕੱਲ੍ਹ ਨੂੰ ਸਾਡੇ ਤੇ ਇਲਜ਼ਾਮ ਲੱਗ ਗਿਆ ਤੇ ਫਿਰ ਉਹਦੇ ਨਾਲੋਂ ਚੰਗਾ ਨੇ ਫਿਰ ਅਸੀਂ ਜੀਵਨ ਲੀਲਾ ਆਪਣੀ ਸਮਾਪਤ ਕਰ ਲਈਏ। ਘੱਟੋ ਘੱਟ ਪ੍ਰਸ਼ਾਸਨ ਦੀ ਇੱਜ਼ਤ ਕਰਦਾ, ਠੀਕ ਹੈ, ਚੇਤਨ ਜੋੜਾ ਮਾਜਰਾ, ਮੈਂ ਉਹਨਾਂ ਕੋਲੋਂ ਬੇਨਤੀ ਰਿਕੁਐਸਟ ਕੀਤੀ ਸੀ, ਮੈਂ ਉਹਨਾਂ ਦੀ ਇੱਜ਼ਤ ਕਰਦਾ। ਮੈਂ ਤਕਰੀਬਨ ਮੰਨ ਲਓ ਚਾਹੇ ਉਹ ਅਕਾਲੀ ਦਲ ਦੇ ਨੇ ਚਾਹੇ ਕਾਂਗਰਸ ਦੇ, ਕੋਈ ਵੀ ਬੰਦਾ ਕਿਸੇ ਨੂੰ ਮੇਰੇ ਬਾਰੇ ਪੁੱਛ ਸਕਦੇ, ਮੈਂ ਨਾ ਅਜੇ ਤੱਕ ਕਿਸੇ ਦੇ ਦੇ ਨਾਲ ਉਹ ਹੈ। ਆਪਾਂ ਜਿੱਥੇ ਖੜੇ ਹਾਂ ਆਪਣੇ ਸਭ ਤੋਂ ਪਹਿਲਾਂ ਮੈਂ ਆਪਣੇ ਧਰਮ ਨੂੰ ਸਮਰਪਿਤ ਹਾਂ। ਉਸ ਤੋਂ ਬਾਅਦ ਜਿਵੇਂ ਮੇਰੇ ਤੇ ਹੁਣ ਕੇਸ ਪੈ ਗਿਆ, ਮੰਨ ਲਓ ਪਟਿਆਲੇ ਵਾਲਾ ਨਾ ਮਾਤਾ ਦੇ ਮੰਦਰ ਵਾਲਾ ਕੇਸ ਪਾ, ਇਹਨੇ ਬੰਦੇ ਨੇ ਮੈਨੂੰ ਫਸਾਤਾ। ਉਹਦੇ ਪ੍ਰਧਾਨ ਨੇ ਗੱਗੀ ਪੰਡਤ ਜੀ, ਮੇਰੇ ਨਾਲ ਉਹਨਾਂ ਭਰਾਵਾਂ ਵਰਗਾ ਪਿਆਰ ਹੈ। ਹਿੰਦੂ ਪਰਿਵਾਰ ਮੇਰੇ ਨਾਲ ਕੋਈ ਪੰਜਾਹ ਸੌ ਹਿੰਦੂ ਪਰਿਵਾਰ ਹੈ ਜਿਹੜੇ ਮੈਨੂੰ ਪੂਰੀ ਇੱਜ਼ਤ ਦਿੰਦੇ, ਮੈਂ ਉਹਨਾਂ ਨੂੰ ਇੱਜ਼ਤ ਦਿੰਦਾ। ਜਿੰਨੀਆਂ ਜਥੇਬੰਦੀਆਂ ਸਭ ਜਾਣਦੀਆਂ ਨੇ, ਮੇਰਾ ਸੋਸ਼ਲ ਮੀਡੀਆ ਪਰ ਕੱਢ ਕੇ ਵੇਖ ਲਓ, ਮੈਂ ਕਦੇ ਕਿਸੇ ਧਰਮ ਦੇ ਬਰਖਲਾਫ ਕੋਈ ਗੱਲ ਕੀਤੀ ਹੋਵੇ। ਜੇ ਸੀਆਈਡੀ ਵਾਲੇ ਨੇ ਸਮਾਣੇ, ਮੇਰਾ ਉਹਨਾਂ ਨਾਲ ਵਧੀਆ ਪਿਆਰ ਹੈ, ਉਹ ਮੈਨੂੰ ਕਹਿਣਗੇ ਜਗਜੀਤ ਸਿੰਘ ਜੀ, ਮੈਂ ਕਿਹਾ ਯਾਰ ਸਭ ਤੋਂ ਪਹਿਲਾਂ ਸਾਡਾ ਇਨਸਾਨੀਅਤ ਰਿਸ਼ਤਾ ਹੈ। ਇਹਨਾਂ ਨੇ ਮੈਨੂੰ ਉਹਦੇ 'ਚ ਵੀ ਪਟਿਆਲੇ ਫਸਾਤਾ। ਜਿਹੜੇ ਸਾਡੇ ਨਾਲ ਹੋਰ ਸਿੰਘ ਫੜੀਚੇ, ਜਿੰਨੇ ਵੀ ਫੜੀਚੇ ਨੇ ਸਿੰਘ, ਕਿਸੇ ਸਿੰਘ ਨੂੰ ਪੁਲਿਸ ਨੇ ਐਵੇਂ ਉਂਗਲ ਤੱਕ ਦੀ ਟੱਚ ਨਹੀਂ ਕੀਤਾ। ਮੈਨੂੰ ਟੌਰਚਰ ਕੀਤਾ, ਚੱਡੇ ਮੇਰੇ ਪਾੜੇ, ਬਿਜਲੀ ਮੈਨੂੰ ਲਾਈ, ਘੋਟਣਾ ਮੇਰੇ ਫੇਰਿਆ, ਮੈਨੂੰ ਇੱਥੋਂ ਤੱਕ ਟੌਰਚਰ ਕੀਤਾ ਕਿ ਤੂੰ ਇਹ ਗੱਲ ਕਹਿ ਕਿ ਮੇਰੇ ਪੰਨੂ ਨਾਲ ਸੰਬੰਧ ਨੇ। ਮੈਨੂੰ ਤੋਂ ਟੌਰਚਰ ਤੂੰ ਪਿੰਡ ਦੇ ਮੁੰਡੇ ਪਵਾ ਦੇ। ਮੈਂ ਕਿਹਾ ਵੀ ਮੈਂ ਕਿਵੇਂ ਪਵਾ ਦਿਆਂ ਪਿੰਡ ਦੇ ਮੁੰਡੇ, ਕਿਵੇਂ ਮੈਂ ਕਹਿ ਦਿਆਂ? ਮੈਂ ਕਿਹਾ ਤੁਸੀਂ ਮੇਰਾ ਮੋਬਾਈਲ ਤੁਹਾਡੇ ਕੋਲ, ਤੁਸੀਂ ਕੱਢ ਲਓ, ਕੋਈ ਇੱਕ ਸਬੂਤ ਕੱਢ ਦਿਓ ਮੇਰੇ ਖਿਲਾਫ ਵੀ ਮੈਂ ਕਿਸੇ ਵੀ ਏਜੰਸੀ ਦਾ ਜਾਂ ਕਿਸੇ ਤਰ੍ਹਾਂ ਕੱਢ ਦਿਓ, ਤੇ ਮੈਂ ਕਿਹਾ ਮੇਰਾ ਪੰਜੇ ਲਵਾ ਲਿਆ ਜੇ, ਭਾਵੇਂ ਮੈਨੂੰ ਸਾਰੀ ਉਮਰ ਜੇਲ੍ਹ 'ਚ ਧੱਕ ਦਿਆ ਜੀ, ਮੈਨੂੰ ਕੋਈ ਚਿੰਤਾ ਨਹੀਂ।
ਇੱਕ ਇਹ ਐਡੀ ਵੱਡੀ ਘਟਨਾ ਹੋ ਗਈ, ਇਹਦਾ ਮੂਲ ਕਾਰਨ ਕੀ ਹੈ ਲੜਾਈ ਝਗੜੇ ਦਾ ਜੀ?
ਮੂਲ ਕਾਰਨ ਜੀ ਇਹ ਬੰਦਾ ਵੀ ਮੈਂ ਸਾਰੇ ਨਗਰ ਨੂੰ ਪੁੱਛੋ, ਮੇਰੇ ਤੇ ਛੱਡ ਦਿਓ ਜੀ, ਸਾਰੇ ਨਗਰ ਨੂੰ ਪੁੱਛੋ ਵੀ ਇਹ ਬੰਦਾ ਕਿਹੋ ਜਿਹਾ, ਮੇਰੇ ਕਰੈਕਟਰ ਬਾਰੇ, ਇਸ ਦੇ ਕਰੈਕਟਰ ਬਾਰੇ ਤੁਸੀਂ ਨਗਰ ਨੂੰ ਪੁੱਛੋ ਮੇਰੇ ਤੋਂ ਜ਼ਿਆਦਾ। ਮੇਰਾ ਤਾਂ ਕਹਿਣਗੇ ਵੀ ਸ਼ਾਇਦ ਕਹਿੰਦਾ ਨਾ, ਤੁਸੀਂ ਨਗਰ ਨੂੰ ਪੁੱਛੋ, ਨਗਰ ਦੇ ਗੁਰੂ ਮਹਾਰਾਜ ਅਕਾਲ ਪੁਰਖ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੇਰੇ ਬਾਰੇ ਵੀ ਦੱਸ ਦੇਣ ਤੇ ਇਹਨਾਂ ਬਾਰੇ ਵੀ ਦੱਸ ਦੇਣ।
ਇਹ ਜ਼ਮੀਨ ਦਾ ਕੀ ਰੌਲਾ ਹੈ ਤੁਹਾਡਾ ਜੀ?
ਜ਼ਮੀਨ ਦਾ ਤਾਂ ਵੇਖੋ ਕੋਰਟ 'ਚ ਕੇਸ ਚੱਲਦਾ, ਪਰ ਰਜਿਸਟਰੀ ਕਰਾਈ ਸੀ ਜ਼ਮੀਨ ਦੀ। ਉਸ ਤੋਂ ਬਾਅਦ ਇਸ ਬੰਦੇ ਨੇ ਕਿਹਾ ਵੀ ਮੈਂ ਮੈਨੂੰ ਲੋੜ ਹੈ, ਇਹਨੇ ਲੋੜ ਵਾਸਤੇ ਸਾਡੇ ਤੋਂ ਤੇਰਾਂ ਲੱਖ ਰੁਪਈਆ ਲਿਆ ਜੀ, ਤੇਰਾਂ ਲੱਖ ਰੁਪਈਆ ਲੈ ਲਿਆ ਇਹਨੇ। ਉਸ ਤੋਂ ਬਾਅਦ ਇੱਕ ਸਾਡੇ ਤੋਂ ਟਰਾਲੀਆਂ ਸੀ ਲੈ ਲਈਆਂ, ਇੱਕ ਮਸ਼ੀਨ ਲੈ ਲਈ, ਉਹਦੇ ਵੀ ਬੰਦੇ ਗਵਾਹ ਨੇ। ਸਤਾਰਾਂ ਕੁ ਲੱਖ ਰੁਪਈਆ ਬਣ ਗਿਆ। ਤੇ ਬਾਅਦ 'ਚ ਰਿਸ਼ਤੇਦਾਰ ਦੇ ਪਰਿਵਾਰ ਸਾਰੇ ਪਏ, ਉਹ ਕਹਿਣ ਲੱਗੇ ਵੀ ਤੁਸੀਂ ਆ ਛੇ ਸੱਤ ਕਨਾਲਾਂ ਥਾਂ ਵੀ ਤੁਸੀਂ ਵਾਹੋ, ਵੀ ਜੇ ਤੁਸੀਂ ਸਾਰੀ ਇਹਨਾਂ ਤੋਂ ਪੈਲੀ ਇਹ ਡੇਢ ਕਿੱਲਾ ਪੈਲੀ ਤੋਂ ਬਚਦੀ ਟੋਟਲ, ਵੀ ਇਹ ਕੀ ਕਰਨਗੇ? ਮੈਂ ਕਿਹਾ ਵੀ ਅਸੀਂ ਇਹ ਵੀ ਨਹੀਂ ਲੈਂਦੇ, ਤੁਸੀਂ ਸਾਨੂੰ ਸਾਡੇ ਬਿਨਾਂ ਵਿਆਜ ਤੋਂ ਸਾਡੇ ਪੈਸੇ ਮੋੜੋ ਤੇ ਜਿੰਨੀ ਰਕਮ ਬਣਦੀ ਹੈ ਨਾ, ਨਗਰ ਵਾਲੇ ਮੈਨੂੰ ਲੱਖ ਰੁਪਈਆ ਘੱਟ ਦੇ ਦਿਓ, ਮੈਂ ਉਹ ਵੀ ਲੈ ਲਾਂਗਾ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਪੈਲੀ ਵਾਹੇ, ਇਹ ਇਹਦਾ ਬੱਚਾ ਕੋਲ ਦਿਹਾੜੀਆਂ ਕਰੇ, ਮੈਨੂੰ ਇਹ ਸਵੀਕਾਰ ਨਹੀਂ। ਮੈਂ ਅੱਜ ਵੀ ਕਹਿਣਾ, ਮੈਂ ਮੀਡੀਆ ਦੇ ਵਿੱਚ ਕਹਿਣਾ ਕਿ ਜੇ ਇਹ ਬੰਦੇ ਚਾਹੁਣ, ਨਗਰ ਚਾਹੁੰਦਾ ਹੈ ਹਨਾ ਵੀ ਉਹਦਾ ਬੱਚਾ ਅੱਜ ਕੋਈ ਕਿੱਲਾ ਜ਼ਮੀਨ ਕੋ ਬਾਜਾ ਹੈ, ਤੇ ਜੋ ਨਗਰ ਫੈਸਲਾ ਕਰ ਦੇਗਾ ਮੈਨੂੰ ਮਨਜ਼ੂਰ ਹੈ, ਮੈਂ ਨਗਰ ਦੀ ਅੱਜ ਵੀ ਨਹੀਂ ਮੋੜਾਂਗਾ।
ਸ਼ਾਸਨ ਪ੍ਰਸ਼ਾਸਨ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਉਹਨੂੰ?
ਪ੍ਰਸ਼ਾਸਨ ਦੀ ਹੁਣ ਬੇਨਤੀ ਕਰਦੇ ਵੇ, ਪ੍ਰਸ਼ਾਸਨ ਜੇ ਸਾਡੀ ਪ੍ਰਸ਼ਾਸਨ ਪ੍ਰੋਪਰ ਤੌਰ ਤੇ ਇਹਨਾਂ ਤੇ ਕਾਰਵਾਈ ਕਰ ਦਿੰਦਾ, ਇਹਨਾਂ ਬੀਬੀਆਂ ਨੇ ਭਾਈ ਤੁਸੀਂ ਐਡਾ ਵੱਡਾ ਬੀਬੀਓ ਤੁਸੀਂ ਕਿਉਂ ਇਲਜ਼ਾਮ ਗਲਤ ਲਾਉਂਦੀਆਂ ਜੇ ਜਾਂ ਕਰਨੀਆਂ ਜੇ, ਤੇ ਸਾਨੂੰ ਅੱਜ ਮੀਡੀਆ ਦੇ ਅੱਗੇ ਗੱਲ ਨਾ ਰੱਖਣੀ ਪੈਂਦੀ, ਮੀਡੀਆ ਅੱਗੇ ਨਾ ਆਉਣਾ ਪੈਂਦਾ। ਹੋ ਸਕਦਾ ਕੱਲ੍ਹ ਨੂੰ ਇੰਨਾ ਸਾਨੂੰ ਟੌਰਚਰ, ਵੇਖੋ ਆਪਾਂ ਇਨਸਾਨ ਆ, ਰੱਬ ਨਹੀਂ ਹੈਗੇ। ਕਿਸੇ ਵੇਲੇ ਬੰਦੇ ਦੇ ਹੁੰਦੀ ਹੈ ਵੀ ਇੰਨਾ ਬੰਦਾ ਦਿਮਾਗੀ ਤੌਰ ਤੇ ਹੋ ਜਾਂਦਾ ਹੈ, ਪਰਿਵਾਰ ਤਿੰਨ ਮੈਂਬਰ ਅਸੀਂ ਸੋਚੀਏ ਯਾਰ ਅਸੀਂ ਗੁਰੂ ਨੂੰ ਇਲਾਜ ਲਵਾ ਲੈਣਾ ਤਾਂ ਮਰਨਾ ਸਾਨੂੰ ਕਬੂਲ ਹੈ, ਮਰਨਾ ਹੀ ਚੰਗਾ ਹੈ। ਤੇ ਜੇ ਸਾਡਾ ਕੋਈ ਜਾਨੀ ਮਾਨੀ ਕੋਈ ਵੀ ਨੁਕਸਾਨ ਹੁੰਦਾ ਹੈ ਪਰਿਵਾਰ ਦਾ, ਸਾਡੇ ਦਾ ਤਿੰਨ ਪਰਿਵਾਰ ਦੇ ਅਸੀਂ ਮੈਂਬਰ ਹਾਂ, ਜਾਂ ਗੁਰੂ ਘਰ ਦੇ ਵਿੱਚ ਕੋਈ ਦੁਰਘਟਨਾ ਕੱਲ੍ਹ ਨੂੰ ਬੰਦਾ ਬਾਹਰੋਂ ਆਣ ਕੇ ਕਰ ਜਾਂਦਾ ਤੇ ਉਹਦੇ ਜ਼ਿੰਮੇਵਾਰ ਇਹ ਬੰਦੇ ਹੁੰਦੇ।
ਠੀਕ।
ਜੇ ਬਾਈ ਜੀ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਤੁਹਾਡੀ ਕੀ ਅਗਲੀ ਕੀ ਮੰਗ ਹੋਏਗੀ?
ਜੇ ਸਾਡੀ ਪ੍ਰਸ਼ਾਸਨ ਨਹੀਂ ਸੁਣਦਾ, ਮੰਗ ਫਿਰ ਕੀ ਹੈ ਜੀ? ਫਿਰ ਅਕਾਲ ਪੁਰਖ ਦੇ ਚਰਨਾਂ 'ਚ ਕੁਛ ਨਹੀਂ ਹੋ ਰਿਹਾ ਤੇ ਜੀ, ਤੇ ਪਰਿਵਾਰ ਵੀ ਸਾਂਭ ਲਿਆ ਤੇ ਨਗਰ ਵਾਲੇ ਵੀ ਆਪਣਾ ਉੱਥੇ ਗਰਾਊਂਡ ਗਰੂੰਡ ਬਣਾ ਲੈਣਗੇ। ਬੱਚਾ ਸਾਡਾ ਇੱਕ ਬੇਟਾ ਸਾਡਾ, ਦੋਵਾਂ ਦਾ ਭਰਾਵਾਂ ਦਾ ਜੁਆਇੰਟ ਅਸੀਂ ਉਹ ਬਾਹਰ।
ਆਨਾ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਭਾਈ ਸਾਹਿਬ ਦਾ ਜਿਹੜਾ ਮਸਲਾ ਹੈ, ਉਹਦੇ ਵਿਸ਼ੇ ਤੇ ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ, ਅੱਜ ਜਿੰਨੇ ਵੀ ਆਪਾਂ ਭੈਣ ਭਰਾ ਇੱਥੇ ਇਕੱਤਰ ਹੋਏ ਆ, ਤੁਸੀਂ ਚੈਨਲ ਵਾਲੇ ਆਏ ਹੋ, ਮੁੱਖ ਮੁੱਦਾ ਤਾਂ ਇਹੀ ਆ ਵੀ ਕਾਨੂੰਨਨ ਪੱਖ ਤੋਂ ਜਿਹੜਾ ਕੇਸ ਕੋਰਟ ਦੇ ਵਿੱਚ ਚੱਲ ਰਿਹਾ, ਸਾਡੇ ਵੀ ਟ੍ਰਾਇਲ ਕੋਰਟਾਂ ਚੱਲਦੇ ਨੇ, ਅਸੀਂ ਸਤਿਕਾਰ ਕਰਦੇ ਹਾਂ, ਕੋਈ ਫੈਸਲਾ ਆਉਂਦਾ, ਉਸ ਫੈਸਲੇ ਨੂੰ ਚੈਲੰਜ ਜਿਹੜਾ ਹੈ ਇਹ ਪਰਿਵਾਰ ਵਾਰ-ਵਾਰ ਕਰ ਰਿਹਾ। ਦੂਜੀ ਗੱਲ ਇੱਥੇ ਇੱਕ ਪੱਖ ਇਹ ਹੈ ਵੀ ਚੈਲੰਜ ਕਰੇ ਕੋਈ ਪਰਵਾਹ ਨਹੀਂ ਹੈਗੀ, ਉਹ ਕਹਿੰਦੇ ਵੀ ਭੱਜਦਿਆਂ ਨੂੰ ਵਾਹਣ ਜਿਹੜੇ ਨੇ ਇੱਕੋ ਵਰਗੇ ਹੁੰਦੇ ਨੇ, ਪਰ ਇੱਥੇ ਫਰਕ ਇਹ ਹੈ, ਮੈਂ ਪਿਛਲੀ ਵਾਰ ਵੀ ਜਦੋਂ ਸਾਡੇ ਵੀਰ ਜਗਜੀਤ ਸਿੰਘ ਜੀ ਦਾ ਸਲਫਾਸ ਤੁਹਾਡੇ ਸਾਹਮਣੇ ਉਹ ਕਿਹੜੇ ਹਾਲਾਤਾਂ 'ਚੋਂ ਲੰਘਿਆ, ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਅਰਦਾਸਾਂ ਕਰ ਕਰਕੇ ਅਸੀਂ ਸਹਿਜ ਪਾਠ ਸਾਹਿਬ ਆਰੰਭ ਕਰਾ ਕਰਕੇ ਮਹਾਰਾਜ ਕੋਲੋਂ ਵਾਪਸ ਲੈ ਕੇ ਆਉਂਦਾ ਇਹਨੂੰ ਵੀ ਜਿੱਦਾਂ ਦੇ ਇਹਦੇ ਹਾਲਾਤ ਸੀਗੇ। ਉਹ ਦਵਾਈ ਪੀਣ ਦਾ ਕਾਰਨ ਇਹ ਨਹੀਂ ਵੀ ਕਿਤੇ ਡਰਦਾ ਹੈ ਕਿਸੇ ਤੋਂ, ਉਹ ਰੀਜ਼ਨ ਇਹ ਆ, ਅੱਜ ਵੀ ਇਹੀ ਗੱਲ ਵਾਰ-ਵਾਰ ਕਹਿ ਰਿਹਾ ਹੈ ਵੀ ਨਾ ਤਾਂ ਸਾਨੂੰ ਕਿਸੇ ਨੂੰ ਡਰ ਹੈ, ਪਰ ਜਿਹੜਾ ਜਿਹੜਾ ਖਾਲਸਾ ਜਾਂ ਜਿਹੜਾ ਸਿੰਘ ਹੈ, ਹੁਣ ਬੀਬੀਆਂ ਸਾਡੇ ਤੇ ਚੜ੍ਹ ਕੇ ਆਉਣ, ਅਸੀਂ ਬੀਬੀਆਂ ਦੇ ਉੱਪਰ ਡਾਂਗ ਲੈ ਕੇ ਜਾਈਏ, ਇਹ ਗੱਲ ਸਾਨੂੰ ਵਾਰਾ ਨਹੀਂ ਖਾਂਦੀ ਵੀ ਕੋਈ ਧੀ ਭੈਣ ਆਵੇ ਤੇ ਧੀ ਭੈਣ ਦੇ ਉੱਪਰ ਜਗਜੀਤ ਸਿੰਘ ਡਾਂਗ ਚੱਕ ਕੇ ਦੌੜੇ ਤੇ ਬਾਅਦ ਚ ਲੋਕਾਂ ਨੇ ਪਤਾ ਹੀ ਕਹਿਣਾ, ਲੋਕਾਂ ਨੇ ਕਹਿਣਾ ਵੇਖੋ ਕਾਹਦੇ ਖਾਲਸੇ ਨੇ, ਕਾਹਦੇ ਸਿੰਘ ਨੇ, ਆਹ ਵੇਖੋ ਜਨਾਨੀਆਂ ਤੇ ਚੱਕ ਕੇ ਡਾਂਗਾ ਤੁਰੇ ਫਿਰਦੇ ਨੇ। ਸੋ ਇਹਦਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਕਿਸੇ ਨੂੰ ਲੜਨ ਦਾ ਚਾਅ ਆ ਯਾਰ ਤੁਸੀਂ ਸਮਾਂ ਰੱਖ ਲਓ, ਜੇ ਤੁਹਾਡੇ ਮਨ ਵਿੱਚ ਕੋਈ ਏਡੇ ਵਹਿਮ ਆ, ਆਪਾਂ ਉਹ ਵਹਿਮ ਵੀ ਕੱਢ ਲੈਂਦੇ ਆ ਵੀ ਜਦੋਂ ਇਹ ਖੇਤਾਂ ਜਾਂਦਾ ਤੁਸੀਂ ਆਪਣੀਆਂ ਜਨਾਨੀਆਂ ਨੂੰ, ਸਾਡੀਆਂ ਉਹ ਭੈਣਾਂ ਨੇ, ਸਾਡੀਆਂ ਧੀਆਂ, ਅਸੀਂ ਕਿਸੇ ਭੈਣ ਨੂੰ ਧੀ ਨੂੰ ਮਾੜਾ ਨਹੀਂ ਕਹਿ ਰਹੇ, ਪਰ ਬੀਬੀਆਂ ਨੂੰ ਤੁਸੀਂ ਅੱਗੇ ਕਰਕੇ ਤੁਸੀਂ ਲੜਾਈਆਂ ਜਿਹੜੀਆਂ ਤੁਸੀਂ ਸ਼ੁਰੂ ਕਰ ਦਿੰਦੇ ਹੋ। ਸੋ ਇਸ ਕਰਕੇ ਸਾਡੀ ਤਾਂ ਪ੍ਰਸ਼ਾਸਨ ਨੂੰ ਬੇਨਤੀ, ਵਾਰ-ਵਾਰ ਇਹੀ ਗੱਲ ਉੱਠ ਰਹੀ ਆ, ਵਾਰ-ਵਾਰ ਇਹੀ ਗੱਲ ਪ੍ਰਸ਼ਾਸਨ ਤੱਕ ਜਾ ਰਹੀ ਹੈ। ਮੇਰੀ ਸਕੰਦ ਜੀ ਨਾਲ ਮੈਂ ਉਦੋਂ ਜਦੋਂ ਇਹ ਲੜਾਈ ਹੋਈ ਆ, ਮੈਂ ਦੋ ਤਿੰਨ ਵਾਰ ਫੋਨ ਲਾਇਆ, ਮੇਰਾ ਸੰਪਰਕ ਨਹੀਂ ਹੋ ਸਕਿਆ। ਮੈਂ ਵਾਰ-ਵਾਰ ਐਸ ਐਸ ਪੀ ਸਾਹਿਬ ਵਰੁਣ ਸ਼ਰਮਾ ਜੀ ਨੂੰ ਪਟਿਆਲਾ ਨੂੰ ਬੇਨਤੀ ਕਰਦਾ ਵੀ ਤੁਹਾਡਾ ਰਿਕਾਰਡ ਤੁਹਾਡਾ ਰਿਕਾਰਡ ਦੋਵੇਂ ਗੱਲਾਂ ਜਿਹੜੀਆਂ ਨਾ ਬਹੁਤ ਚੰਗੀਆਂ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਤੁਹਾਡਾ ਬੜਾ ਸਤਿਕਾਰ ਹੈ, ਪਰ ਜੇ ਸਾਡਾ ਭਰਾ ਇਹਨੂੰ ਹੱਕ ਜੇ ਸਲਫਾਸ ਖਾ ਕੇ ਹੀ ਮਿਲਣਾ, ਉਹ ਤਾਂ ਰੈਡੀ ਹੋਇਆ, ਪਰ ਉਹਦੇ ਤੋਂ ਪਹਿਲਾਂ ਫਿਰ ਇੱਕ ਮੌਕਾ ਫਿਰ ਅਸੀਂ ਵੀ ਲਵਾਂਗੇ। ਜੇ ਇਕੱਠ ਹੀ ਕਰਨਾ, ਜੇ ਪੰਜਾਬ ਦੇ ਅਵਲ ਦਾ ਇਕੱਠ ਕਰਨਾ, ਜੇ ਸੜਕਾਂ ਜਾਮ ਕਰਨੀਆਂ ਨੇ, ਜੇ ਕੋਈ ਮਾਹੌਲ ਹੋਰ ਤਰ੍ਹਾਂ ਦਾ ਬਣਾਉਣਾ, ਇਸ ਇਸ ਕਹਾਣੀ ਨੂੰ ਅਜੇ ਮਹੀਨੇ ਵੀ ਲਗਭਗ ਪੰਦਰਾਂ ਤੋਂ ਵੀਹ ਦਿਨ ਹੋ ਗਏ ਨੇ। ਇਹਨੂੰ ਹਸਪਤਾਲ ਤੋਂ ਆ ਕੇ ਘਰ, ਘਰ ਤੋਂ ਆ ਕੇ ਫੇਰ ਦੁਬਾਰਾ ਹਸਪਤਾਲ ਗਿਆ। ਸੋ ਵਾਰ-ਵਾਰ ਜਿਹੜੀਆਂ ਗੱਲਾਂ ਨੇ ਇੱਥੇ ਹੀ ਉੱਠਦੀਆਂ ਨੇ ਵੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ। ਉਤੋਂ ਜਦੋਂ ਇਹ ਹਸਪਤਾਲ ਦੇ ਵਿੱਚ ਸੀ, ਪਿੱਛੋਂ ਉਹਨਾਂ ਨੇ ਖੇਤਾਂ ਨੂੰ ਪਾਣੀ ਲਾ ਲਿਆ। ਜਦੋਂ ਇਹ ਆਪਣੇ ਖੇਤਾਂ 'ਚ ਗਿਆ, ਪਿੱਛੋਂ ਫੇਰ ਉਹਨਾਂ ਨੇ ਆਪਣੀ ਔਰਤ ਜਿਹੜੀ ਅੱਗੇ ਕਰਤੀ। ਸੋ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਜੇ ਤਾਂ ਆਹ ਗਲਤ ਹੈ ਟੰਗ ਦਿਓ, ਕਰ ਦਿਓ ਪਰਚਾ ਇਹਦੇ ਤੇ, ਸਾਨੂੰ ਕੋਈ ਕੋਈ ਨਹੀਂ ਕਸੂਰ ਹੈਗਾ, ਟੰਗ ਦਿਓ, ਅਸੀਂ ਉਸ ਪਰਿਵਾਰ ਦੇ ਨਾਲ ਖੜਾਂਗੇ। ਪਰ ਜੇਕਰ ਉਹਨਾਂ ਨੂੰ ਕੋਈ ਲੜਨ ਦਾ ਸ਼ੌਂਕ ਹੈ, ਆਹ ਹੱਥ ਜੁੜੇ, ਭੈਣਾਂ ਨੂੰ ਅੱਗੇ ਨਾ ਕਰੋ, ਤੁਸੀਂ ਆ ਜਾਓ, ਜਦੋਂ ਆਉਣਾ ਉਦੋਂ ਆ ਜਾਓ। ਪਰ ਦੂਜੀ ਬੇਨਤੀ ਐਸਐਸਪੀ ਸਾਹਿਬ ਦੇ ਚਰਨਾਂ ਦੇ ਵਿੱਚ, ਪਰ ਸਾਡੇ ਵੱਡੇ ਨੇ ਰਿਕਾਰਡ ਕਰਦੇ ਆ, ਬੇਨਤੀ ਆ ਵੀ ਇੱਥੇ ਸਮਾਣੇ ਦੇ ਪ੍ਰਸ਼ਾਸਨ ਨੂੰ ਬੇਨਤੀ ਕਰੋ ਵੀ ਇਸ ਮਸਲੇ ਨੂੰ ਸੁਲਝਾਓ, ਨਹੀਂ ਤਾਂ ਅੱਜ ਕਿਸਾਨ ਜਥੇਬੰਦੀਆਂ, ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ, ਨਿਹੰਗ ਸਿੰਘ ਜਥੇਬੰਦੀਆਂ, ਦਾਸ ਖੜਿਆ, ਹੋਰ ਵੀ ਜਥੇਬੰਦੀਆਂ ਦੇ ਸਿਰਫ ਨੁਮਾਇੰਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੁਮਾਇੰਦੇ ਪਹੁੰਚੇ ਨੇ, ਇਹਦੇ ਤਾਂ ਨੁਮਾਇੰਦੇ ਪਹੁੰਚੇ ਨੇ। ਪਰ ਜੇ ਫਿਰ ਜਥੇਬੰਦੀਆਂ ਦੇ ਇਕੱਠ ਕਰਕੇ ਪਹੁੰਚਣਾ, ਅਸੀਂ ਇਕੱਠ ਕਰਕੇ ਵੀ ਸਾਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਅਸੀਂ ਤਾਂ ਵੈਸੇ ਹੀ ਬਦਨਾਮ ਆ ਇਹਨਾਂ ਕੰਮਾਂ ਨੂੰ, ਤੇ ਜੇ ਸਾਡੇ ਭਰਾ ਵਾਸਤੇ ਸਾਨੂੰ ਹੋਰ ਬਦਨਾਮ ਹੋਣਾ ਪਿਆ, ਅਸੀਂ ਹੁਣ ਨੂੰ ਤਿਆਰ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।